ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਦੇਖੋ, ਆਹ ਮਸ਼ੀਨ ਵੀ ਕਿਸਾਨਾਂ ਵਾਸਤੇ ਬਹੁਤ ਵਰਦਾਨ ਹੈ। ਦੇਖੋ ਕਿਆ ਵਧੀਆ ਝੋਨਾ ਲਾਉਂਦੀ ਆ। ਤੇ ਦੇਖੋ ਕੱਲਾ ਕੱਲਾ ਸਿਆੜ ਇਹਨੇ ਐਨ ਕੱਲਾ ਕੱਲਾ ਸਿਆੜ ਐਨ ਲਾਇਆ ਪਿਆ। ਦੇਖੋ ਕੱਲਾ ਕੱਲਾ ਡੱਕਾ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਚੱਲਦੀ ਆ ਮਸ਼ੀਨ। ਦੋਸਤੋ, ਇਹ ਮਸ਼ੀਨ ਆ ਕੁਬੋਟਾ ਕੰਪਨੀ ਦੀ, ਜਾਪਾਨ ਦੀ ਬਣੀ ਹੋਈ ਆ। ਦੇਖੋ ਮੂਹਰੇ ਆ ਟਰੈਕਟਰ ਲੱਗਿਆ ਹੋਇਆ ਇਹਦੇ। ਆ ਛੋਟੇ ਬੰਦੇ ਨਾਲ ਦੇਖ ਹੈਲਪਰ ਉੱਪਰ ਚੜੇ ਹੋਏ ਆ, ਛੁੱਟੀਆਂ ਮਨਾ ਰਹੇ ਆ ਨਾਲੇ। ਕਿੰਨੀ ਦੇਰ ਹੋ ਗਈ ਫਿਰ ਮਸ਼ੀਨ ਲਈ ਹੋਈ ਨੂੰ?
ਛੇ ਸਾਲ ਹੋ ਗਏ ਜੀ।
ਉੱਚੀ ਬੋਲੋ।
ਛੇ ਸਾਲ ਹੋ ਗਏ ਜੀ।
ਅੱਛਾ, ਛੇ ਸਾਲ ਹੋ ਗਏ।
ਹਾਂਜੀ, ਬਹੁਤ ਵਧੀਆ ਜੀ, ਛੇ ਸਾਲ ਤੋਂ ਇਹ ਤੇ ਨਾਲੇ ਲਾਉਂਦੇ ਆ ਜੀ ਆਪਾਂ।
ਬਹੁਤ ਵਧੀਆ ਚੱਲਦੀ ਆ। ਅੱਛਾ, ਕਿੰਨਾ ਕੈ ਕਿੱਲੇ ਲਾ ਦਿੰਦੀ ਹੈ ਇੱਕ ਦਿਨ ਚ ਇਹ?
ਹਾਂਜੀ। ਇਹ ਦਿਨ ਦੇ ਮੰਨ ਕੇ ਚਲੋ ਜੇ ਤਾਂ ਅਸੀਂ ਦੋ ਸਾਲ ਤਾਂ ਪਹਿਲੇ ਜ਼ਿਆਦਾ ਚਲਾਈ, ਜਿਵੇਂ ਲੋਕਡਾਊਨ ਵਾਲਾ ਸਾਲ ਤਾਂ ਉਹ ਸਾਲ ਪ੍ਰੈਸ਼ਰ ਜ਼ਿਆਦਾ ਤਾਂ ਜ਼ਿਆਦਾ ਕੰਮ ਸੀਗਾ, ਉਹ ਤਾਂ ਦਿਨ ਰਾਤ ਚਲਾਉਂਦੇ ਸੀਗੇ, ਬਾਰਾਂ ਤੇਰਾਂ ਕਿੱਲੇ ਕੱਢਦੀ ਸੀ।
ਅੱਛਾ, ਹਾਂ,
ਹੁਣ ਜੀ ਆਪਾਂ ਬਈ ਕਹਿ ਲਓ ਪੰਜ ਛੇ ਕੁ ਕਿੱਲੇ ਲਾ ਦਈਦੇ ਆ ਆਪਾਂ ਨਿਆਣਿਆਂ ਨਾਲੇ।
ਅੱਛਾ,
ਹਾਂਜੀ, ਕਿ ਬਈ ਬਹੁਤਾ ਉਹ ਨਹੀਂ, ਲੋਡ ਨਹੀਂ ਲਈਦਾ ਕੰਮ ਦਾ।
ਹਾਂ ਠੀਕ ਹੈ, ਠੀਕ ਹੈ।
ਹਾਂਜੀ।
ਕਿਆ ਕਿਰਾਇਆ ਲੈਂਦੇ ਆ ਫਿਰ ਤੁਸੀਂ ਜੇ ਕਿਸੇ ਤੇ ਲਵਾਉਣੀ ਹੋਵੇ?
ਇਹ ਕਿਰਾਇਆ ਜੀ ਅਸੀਂ ਬਿਆਲੀ ਸੌ ਰੱਖਿਆ ਹੋਇਆ। ਇਹ ਪਨੀਰੀ ਵੀ ਅਗਲੇ ਤੇ ਸਿਰਫ ਇੱਕ ਬੀਜ ਲੈਣਾ, ਅਗਲੇ ਨੇ ਸਿਰਫ ਬੀਜ ਦੇ ਜਾਣਾ ਸਾਡੇ ਕੋਲ, ਉਹਦੇ ਬਾਅਦ ਚੋਂ ਬਸ ਅਗਲੇ ਨੂੰ ਆਉਣ ਦੀ ਕਾਸੇ ਦੀ ਲੋੜ ਨਹੀਂ ਹੈਗੀ।
ਹਾਂ, ਅੱਛਾ, ਤੁਸੀਂ ਪਨੀਰੀ ਪਾਲਣੀ ਆ?
ਹਾਂ, ਅਸੀਂ ਪਾਲਣੀ ਆ, ਅਸੀਂ ਉਹ ਲਿਆਉਣੀ ਆ, ਅਸੀਂ ਉਹ ਲਾਉਣੀ ਆ, ਸਾਰਾ ਕੁਝ ਅਸੀਂ ਕਰਨਾ।
ਓਕੇ ਓਕੇ, ਬਹੁਤ ਵਧੀਆ। ਬਹੁਤ ਕਿਆ ਨਾਮ ਹੈ ਤੇਰਾ?
ਹਾਂਜੀ। ਸੁਪਿੰਦਰ ਸਿੰਘ ਹੈ ਜੀ ਮੇਰਾ ਨਾਮ।
ਸੁਪਿੰਦਰ ਸਿੰਘ, ਪਿੰਡ ਮਤੋਤਾ।
ਹਾਂਜੀ।
ਵੈਰੀ ਗੁੱਡ, ਬਹੁਤ ਵਧੀਆ। ਤੇ ਦੋਸਤੋ ਦੇਖੋ, ਕੱਲਾ ਕੱਲਾ ਬੂਟਾ ਪਨੀਰੀ ਦਾ ਇਹਦੇ ਵਿੱਚ ਖੇਤ ਦੇ ਵਿੱਚ ਐਨ ਫਿੱਟ ਕਰਿਆ ਪਿਆ। ਦੇਖੋ ਮੁੰਡਾ ਇੰਨਾ ਕਾਰੀਗਰ ਆ। ਆ ਦੇਖੋ, ਐਵੇਂ ਇਹਦੀ ਪਨੀਰੀ ਰੱਖੀ ਹੋਈ ਆ ਪਿੱਛੇ, ਆਹ ਪਨੀਰੀ ਰੱਖੀ ਹੋਈ ਆ ਮਸ਼ੀਨ ਵਾਲੀ, ਤੇ ਆਹ ਖੇਤ ਦੇ ਵਿੱਚ ਲਾ ਰਹੇ ਆ। ਪਾਣੀ ਥੋੜ੍ਹਾ ਜਿਹਾ ਘੱਟ ਰੱਖਣਾ ਬਸ ਇਹਨੂੰ, ਹੋਰ ਗੱਲ ਕੁਛ ਨਹੀਂ, ਪਾਣੀ ਘੱਟ ਰੱਖਣਾ। ਬਹੁਤ ਵਧੀਆ ਲਵਾਈ ਕਰਦੀ ਆ ਮਸ਼ੀਨ। ਤੁਸੀਂ ਵੀ ਸਾਰੇ ਇਹਨਾਂ ਮਸ਼ੀਨਾਂ ਨਾਲ ਜੁੜੋ ਤਾਂ ਕਿ ਲੇਬਰ ਤੇ ਖਹਿੜਾ ਛੁੱਟ ਸਕੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.